ਜੀ, ਜੀ ਆਇਆਂ ਨੂੰ। ਅਸੀਂ ਆਏ ਵੇ ਪਿੰਡ ਮਾਛੀਕੇ ਵਾਲੇ ਕੰਮ ਤੇ। ਇੱਥੇ ਸਰੀਆ ਬੱਝੀ ਜਾਂਦਾ, ਮੈਂ ਦੇਖੀ ਜਾਂਦਾ ਵੀ ਸਰੀਆ ਸਾਰਾ ਵੀ ਕਿਤੇ ਪੰਜ ਸੂਤੇ ਤੇ ਮੋਹਰ ਹੁੰਦੀ, ਚਾਰ ਤੇ, ਤਿੰਨ ਤੇ। ਆਪਣਾ ਗਰਲਾਲ ਆ ਜਿਹੜਾ ਆਪਣੇ ਸਾਰੇ ਸਰੀਏ ਬੰਨ੍ਹਦਾ। ਤੇ ਗਰਲਾਲ, ਦੋ ਸੂਤੇ ਤੇ ਵੀ ਹੁੰਦੀ ਆ ਮੋਹਰ?
ਹਾਂਜੀ, ਹਾਂਜੀ, ਜ਼ਰੂਰ।
ਮੈਂ ਇਹ ਸੋਚਿਆ ਸੀ, ਮੈਂ ਕਿਹਾ ਸਾਡੇ ਨਾਲ ਟਾਟਾ ਵਾਲਾ ਕਿਤੇ ਬੇਈਮਾਨੀ ਤਾਂ ਨਹੀਂ ਕਰੀ ਜਾਂਦਾ ਬੰਦਾ। ਮੈਂ ਸੱਚੀ ਮੋਹਰ ਨਹੀਂ ਦੇਖੀ ਸੀ ਇੱਥੇ। ਇਹ ਤੇ ਮਾੜਾ ਨਾ ਪਤਾ ਲੱਗੇ ਨਾ ਕਿਸ ਹਿਸਾਬ ਨਾਲ ਵੀ ਇਹ ਮਾੜਾ ਪਾਲਸ਼ ਵਾਲਾ ਹੁੰਦਾ ਨਾ ਇਹ।
ਪਾਲਸ਼ ਵਾਲਾ ਹੁੰਦਾ ਜੀ। ਹਾਂਜੀ।
ਇਹ ਤੇ ਮਾੜਾ ਪਿੱਛੇ ਚਰਨ ਕਰੀਂ ਗਰਲਾਲ, ਇਹ ਆ ਗਿਆ। ਇੱਥੇ ਟਾਟਾ ਟਾਈਸਨ ਦੋ ਸੂਤ ਵਾਲੇ ਸਰੀਏ ਤੇ ਵੀ ਮੋਹਰ ਹੁੰਦੀ ਆ।
6 mm।
ਇਹ 6 mm ਆ।
ਹਾਂਜੀ।
6 mm ਆ ਪਿਆ। ਇਹ ਸਰੀਆ ਦੋ ਸੂਤ ਵਾਲਾ ਵੀ ਆ, ਜਾਣੀ ਕਿ ਪੰਜ ਸੂਤਾ, ਚਾਰ ਸੂਤਾ, ਸਾਰਿਆਂ ਦੇ, ਇਕੱਲੀ ਤਾਰ ਤੇ ਮੋਹਰ ਨਹੀਂ ਹੁੰਦੀ।
ਤਾਰ ਤੇ ਵੀ ਹੁੰਦੀ ਆ ਜੀ, ਉਹਦੀ ਰੈਪਰ ਤੇ ਹੁੰਦੀ ਆ।
ਰੈਪਰ ਤੇ ਹੁੰਦੀ ਆ।
ਤਾਰ ਦੇ ਉੱਤੇ ਨਹੀਂ ਮੋਹਰ।
ਟਾਟਾ ਦਾ ਨਹੀਂ ਮਾਹੌਲ ਇਹ। ਚਲੋ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਵੀ ਟਾਟਾ ਦਾ ਲੋਕਾਂ ਦੇ ਵੱਧ ਪੈਂਦਾ, ਘੱਟ ਪੈਂਦਾ, ਉਹ ਇੱਕ ਅਲੱਗ ਮਾਹੌਲ ਬਣਾਵਾਂਗੇ ਵੀ ਸੱਚੀ ਦੂਜੇ ਦੇਸੀ ਸਰੀਏ ਨਾਲੋਂ ਵੱਧ ਪੈਂਦਾ, ਘੱਟ ਪੈਂਦਾ। ਬਾਅਦ ਚ ਵੀਡੀਓ ਪਾਉਂਦੇ ਆ ਇੱਕ ਵੱਖਰੀ ਜੀ। ਇਹ ਹੈਗਾ ਪਿੰਡ ਮਾਛੀਕੇ ਵਾਲਾ, ਦਿਨ ਬੁੱਧਵਾਰ ਨੂੰ ਲੈਂਟਰ ਪਾਉਣਾ ਇਹਦਾ। ਓਕੇ।